ਅਈ ਸਰ ਕਲਨੌਰ ਪਹੁੰਚੇ ਸਵਾਇਤੀ ਕਿਤਾਗਾ ਕੀ ਕਹੋਗੇ ਜੀ ਬਹੁਤ ਧੰਨਵਾਦ ਜੀ ਕਲਨੌਰ ਦੇ ਸੰਗਤਨਾ ਮੇਰਾ ਪਹਿਲਾਂ ਹੀ ਬਹੁਤ ਪ੍ਰੇਮ ਮੈਨੂੰ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ ਸੀਨੀਅਰ ਵਾਈਸ ਪ੍ਰਧਾਨ ਪਾਰਟੀ ਦਾ ਬਣਾਇਆ ਉਹਦੇ ਵਾਸਤੇ ਕਲਨੌਰ ਦੇ ਲੋਕਾਂ ਚ ਉਤਸ਼ਾਹ ਵਾਲੇ ਲੋਕਾਂ ਨੇ ਖੁਸ਼ੀ ਮਨਾਈ ਆ ਔਰ ਮੈਨੂੰ ਇਹਨਾਂ ਨੇ ਇੱਥੇ ਹੁਕਮ ਕੀਤਾ ਸੀ ਆਉਣ ਦਾ ਕੋਈ ਹਾਲੀ ਮੈਂ ਹਰ ਮਾਰੇ ਏਰੀਆ ਦੇ ਵਿੱਚ ਅੱਜ ਆਇਆ ਸੀ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਹੋ ਰਹੇ ਹਾਂ ਪਹਿਲਾ ਕੋਟਲੀ ਸੀ ਹੁਣ ਛੇਟ ਰਕੇ ਜਾਣਾ ਇਹਨਾਂ ਦਾ ਹੁਕਮ ਸੀਗਾ ਇਹਨੋਂ ਕੋ ਪਹੁੰਚੇ ਆ ਤੁਸੀਂ ਪੱਤਰਕਾਰ ਵੀਰ ਵੀ ਤੇ ਇਹ ਸਾਰੇ ਸੱਜਣ ਅਸੀਂ ਸਾਰੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਜਦੋਂ ਆਪਣੇ ਪਰਿਵਾਰਾਂ ਚ ਖੁਸ਼ੀ ਹੁੰਦੀ ਆ ਅਸੀਂ ਸਾਰੇ ਰਲ ਕੇ ਮਨਾਉਂਦੇ ਆ ਔਖੇ ਵੇਲੇ ਅਸੀਂ ਔਖਾ ਟਾਈਮ ਜਿਹੜਾ ਰਲ ਕੇ ਕੱਟਦੇ ਆ ਫੋਕਲਨੌਰ ਦੇ ਲੋਕਾਂ ਨੇ ਹਮੇਸ਼ਾ ਹੀ ਮੇਰਾ ਬਹੁਤ ਸਤਿਕਾਰਮਾਨ ਕੀਤਾ ਔਰ ਮੇਰੇ ਮਨ ਤੇ ਹਮੇਸ਼ਾ اپنی ذمہ داری ਦਾ ਅਹਿਸਾਸ ਹੁੰਦਾ ਕਿ ਬਾਰਡਰ ਦੇ ਲੋਕਾਂ ਦਾ ਕਲਨੌਰ ਦੇ ਲੋਕਾਂ ਦਾ ਜਦੋਂ ਵੀ ਮੈਨੂੰ ਪਰਮਾਤਮਾ ਨੇ ਕੋਈ ਸੇਵਾ ਦਾ ਮੌਕਾ ਦਿੱਤਾ ਮੈਂ ਹਮੇਸ਼ਾ ਇਸ ਇਲਾਕੇ ਦੀ ਵਾਚੜ ਕੇ ਸੇਵਾ ਕੀਤੀ ਹੈ ਅ گاؤں ਵੀ ਕਰਾਂਗਾ ਮੈਂ ਜ਼ਿੰਦਗੀ 'ਚ ਨਾ ਕਦੀ ਕਿਸੇ ਦੀ ਜੇਬ ਭੁੱਲੀ ਆ ਨਾ ਕਦੀ ਮੇਰੇ ਕੋਲ ਲੋਕਾਂ ਨੇ ਕਦੀ ਡਿਮਾਂਡ ਕੀਤੀ ਹੈ ਮੈਂ ਇਮਾਨਦਾਰੀ ਤੇ ਯਕੀਨ ਰੱਖਦਾ ਇਮਾਨਦਾਰੀ ਸਧਾਰਨ ਵਾਲੀ ਚੀਜ਼ ਹੁੰਦੀ ਹੈ ਪੈਸਾ ਔਣ ਜਾਣ ਵਾਲੀ ਚੀਜ਼ ਹੈ ਤੇ ਮੈਂ ਲੋਕਾਂ ਨੂੰ ਯਕੀਨ ਦਿਓ ਨਾ ਕਿ ਜਿੰਨਾ ਤੁਸੀਂ ਮੈਨੂੰ ਮਾਨਤਾ ਨੂੰ ਦਿੰਦੇ ਹੋ ਮੈਂ ਤੁਹਾਡੇ ਸਤਿਕਾਰ ਮਾਨ ਨੂੰ ਸੱਟ ਨਹੀਂ ਵੱਜਣ ਦਿਆਂਗਾ ਵਿਦਿਆਨਦਾਰੀ ਨਾਲ ਇਸ ਇਲਾਕੇ ਦੀ ਜਿਹੜੀ ਆ ਆਉਣ ਵਾਲੇ ਸਮੇਂ ਚ ਵੀ ਸੇਵਾ ਕਰਾਂਗਾ ਪਾਰਟੀ ਦਾ ਮੁੱਖ ਏਜੰਡਾ ਕੀ ਹੈ ਪਾਰਟੀ ਦਾ ਮੁੱਖ ਏਜੰਡਾ ਅੱਜ ਵੇਖੋ ਜੀ ਪੋਲਿਟੀਸ਼ੀਅਨ ਦਾ ਲੋਕਾਂ ਦੀ ਸਤਿਕਾਰ ਮਾਨ ਘਟ ਗਿਆ ਪੋਲਿਟੀਸ਼ੀਅਨ ਪਰਿਵਾਰ ਪਾਲਣ ਲੱਗ ਪਏ ਆ ਪੈਸਾ ਇਕੱਠਾ ਕਰਨ ਲੱਗ ਪਏ ਆ ਇਹ ਬਿਮਾਰੀ ਜਿਹੜੀ ਆ ਕ੍ਰਾਪਸ਼ਨ ਦਾ ਜਿਹੜਾ ਰੋਗ ਆ ਸਭ ਤੋਂ ਵੱਡਾ ਹੈ ਨਸ਼ਿਆਂ ਦਾ ਰੋਗ ਸਭ ਤੋਂ ਵੱਡਾ ਹੈ ਪੰਜਾਬ ਦੇ ਹਾਲਾਤ ਇਹੋ ਜਿਹੇ ਨੇ ਕਿ ਕੋਈ ਲਾਂਡ ਆਰਡਰ ਨਾ ਦੀ ਕੋਈ ਚੀਜ਼ ਨਹੀਂ ਸਾਡੀ ਪ੍ਰਾਇੋਰਟੀ ਹੈ ਸਭ ਤੋਂ ਪਹਿਲਾਂ ਲਾਂਡ ਆਰਡਰ ਆਉਣ ਵਾਲੇ ਸਮੇਂ 'ਚ ਜਦੋਂ ਪਰਮਾਤਮਾ ਨੇ ਪੰਜਾਬ ਦੇ ਲੋਕਾਂ ਨੇ ਕੋਈ ਜਿੰਮੇਵਾਰੀ ਦਿੱਤੀ ਲਾਂਡ ਆਰਡਰ ਮੇਨਟੇਨ ਕਰਾਂਗੇ ਤੇ ਐਜੂਕੇਸ਼ਨ ਨੂੰ ਤੇ ਹੈਲਥ ਸਿਸਟਮ ਨੂੰ ਪ੍ਰਮੋਟ ਕਰਾਂਗੇ ਹਰ ਧਰਮ ਦਾ ਸਤਿਕਾਰ ਕਰਾਂਗੇ ਸਭ ਨੂੰ ਨਾਲ ਲੈ ਕੇ ਚੱਲਾਂਗੇ ਡਵਰਮੈਂਟ ਕਰਾਂਗੇ ਡਵਰਮੈਂਟ ਭਾਸ਼ਣਾ ਤੱਕ ਨਹੀਂ ਸੀਮਤ ਹੋਊਗੀ ਜਦੋਂ ਤੁਸੀਂ ਮੈਨੂੰ ਪਹਿਲਾਂ ਵੀ ਵੇਖਿਆ ਹੋਊਗਾ ਕਿ ਜਦੋਂ ਮੈਂ ਆਜ਼ਾਦ ਜਿੱਤਿਆ ਸੀ ਮੈਂ ਆਜ਼ਾਦ ਬੰਦੇ ਦੀ ਹਸਿਆਤ ਤੋਂ ਕਿਤੇ ਵੱਧ ਕੇ ਦਿਾਨਦਾਰੀ ਨਾਲ ਆਪਣੇ ਇਲਾਕੇ ਦੀ ਡਿਵੈਲਪਮੈਂਟ ਕੀਤੀ ਸੀ ਔਰ ਆਉਣ ਵਾਲੇ ਸਮੇਂ 'ਚ ਵੀ ਡਿਵੈਲਪਮੈਂਟ ਕਰਾਂਗੇ ਹਰ ਇੱਕ ਨੂੰ ਨਾਲ ਲੈ ਕੇ ਚੱਲਾਂਗੇ ਸਾਡਾ ਭਾਈਚਾਰਾ ਇਹਨੂੰ ਹਰ ਕੀਮਤ ਤੇ ਅਸੀਂ ਕੈਮਰ ਰੱਖਣਾ ਦੁੱਖ ਸੁੱਖ ਦੇ ਵਿੱਚ ਅਸੀਂ ਇੱਕ ਦੂਜੇ ਦੇ ਪਹਿਲਾਂ ਵੀ ਭਾਈਵਾਲ ਬਣਦੇ ਰਹੇ ਹਾਉਣ ਵਾਲੇ ਸਮੇਂ 'ਚ ਵੀ ਹਲਕੇ ਦੇ ਲੋਕਾਂ ਨੂੰ ਇਹ ਕਹਿੰਦੇ ਆ ਵੀ ਅ ਧੜੇ ਬੰਦੀਆਂ ਤੋਂ ਜਾਤ ਪਾਤ ਤੋਂ ਮਜਵਾ ਧਰਮ ਤੋਂ ਉੱਪਰ ਉਠੋ ਬੰਦਾ ਦੇਖਿਆ ਕਰੋ ਪਾਰਟੀਆਂ ਸਾਰੀਆਂ ਕੋਈ ਪਾਰਟੀ ਮਹਾਰੀ ਨਹੀਂ ਹੁੰਦੀ ਬੰਦੇ ਮਾਰੇ ਚੰਗੇ ਹੁੰਦੇ ਆ ਨਾ ਗੁਰਦੁਆਰਾ ਮਾੜਾ ਹੁੰਦਾ ਨਾ ਮੰਦਿਰ ਮਾੜਾ ਹੁੰਦਾ ਨਾ ਗੱਜਾ ਮਾੜਾ ਹੁੰਦਾ ਭਾਈ ਮਾੜਾ ਹੋ ਸਕਦਾ ਸੇਵਾਦਾਰ ਮਾੜਾ ਹੋ ਸਕਦਾ ਉਹ ਰਿਪਲੇਸ ਹੋ ਸਕਦਾ ਸੋ ਸਾਨੂੰ ਸਾਰਿਆਂ ਨੂੰ ਜਦ ਤੱਕ ਇਹ ਇਹ ਆਪਾਂ ਮੰਜ਼ਰੀ ਧਾਰਦੇ ਕਿ ਇਮਾਨਦਾਰ ਬੰਦਾ ਜਿਹੜਾ ਕਿਸੇ ਪ੍ਰੋਫੈਸ਼ਨ 'ਚ ਹੀ ਹੋਵੇ ਜਦੋਂ ਤੁਸੀਂ ਉਹਦੀ ਉਹਦੀ ਬਾਹ ਫੜੋਗੇ ਉਹਦੇ ਨਾਲ ਦੇਸ਼ ਦਾ ਵੀ ਭਲਾ ਹੋਊਗਾ ਸਮਾਜ ਦਾ ਵੀ ਭਲਾ